ਗੁਰੂ ਪਰਸਨ ਨੇ ਕਿਰਪਾ ਕੀਤੀ ਹੈ ਕਿ ਜਦੋਂ ਤੋਂ ਇਹ ਸਾਨੂੰ ਅ ਰਾਜ ਸਭਾ ਦੇ ਮੈਂਬਰ ਬਣਿਆ ਸੀ ਤਕਰੀਬਨ ਜਿਹੜੇ ਹੈਗੇ ਸਾਡੇ 7 ਕਰੋੜ ਦੇ ਜਿਹੜੀ ਹੈਗੇ ਇਹ ਟੰਕੀਆਂ ਵੱਡੀਆਂ ਜਿਹਦੇ ਵਿੱਚ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਇਹ ਟੰਕੀਆਂ ਗਈਆਂ ਅ ਜੇ ਕਪੂਰਥਲਾ ਕੋ 13 ਟੰਕੀਆਂ ਅ ਜਿਹੜੀਆਂ ਹੈ ਸਤਲਾਨਪੁਰ ਦੇ ਵਿੱਚ ਮੁਕਪੁਰਸਲੇ ਦੇ ਵਿੱਚ ਜਲੰਧਰ ਦੇ ਵਿੱਚ ਕਾਫੀ ਟੰਕੀਆਂ ਦਿੱਤੀਆਂ ਤੇ ਲੰਬੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਮੰਗ ਖਾਸ ਕਰਕੇ ਪਾਣੀ ਬੂਟਿਆਂ ਨੂੰ ਪਾਣਾ ਹੋਵੇ ਪਾਣੀ ਸਬੀਲ ਲਾਉਣੀ ਹੋਵੇ ਪਿੰਡਾਂ ਦੇ ਵਿੱਚ ਕੋਈ ਲੈਂਡਰ ਪੈਣਾ ਹੋਵੇ ਕੋਈ ਪ੍ਰੋਗਰਾਮ ਹੋਣਾ ਹੋਵੇ ਤੇ ਸਭ ਤੋਂ ਪਹਿਲਾਂ ਪਾਣੀ ਦੀ ਲੋੜ ਪੈਂਦੀ ਆ ਪਾਣੀ ਦੀ ਟਿੰਕੀ ਦੀ ਖਾਸ ਕਰਕੇ ਗਰੀਬਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪੈਂਦੀ ਆ ਜਾਂ ਜਿੱਥੇ ਪਾਣੀ ਹੈ ਨਹੀਂ ਇਸ ਤਰ੍ਹਾਂ ਹੜ ਆਏ ਆ ਬਹੁਤ ਵੱਡੀ ਦਿੱਕਤ ਸੀ ਉਨੇ ਦੇ ਵਿੱਚ ਕੋਈ ਟੈਂਕੀ ਨਹੀਂ ਸੀ ਮਿਲਦੀ ਤੇ ਜਿਹੜੀਆਂ ਟੈਂਕੀਆਂ ਮਿਲਦੀਆਂ ਸੀ ਲੋਹੇ ਦੀਆਂ ਸੀ ਜਗਾਲ ਉਹਨਾਂ ਨੂੰ ਪਾਇਆ ਹੋਇਆ ਸੀ ਉਹ ਪਾਣੀ ਖਰਾਬ ਹੋ ਜਾਂਦਾ ਸੀ ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਜਦੋਂ ਤੋਂ ਇਹ ਸਾਨੂੰ ਰਾਜ ਸਭਾ ਦੇ ਮੈਂਬਰ ਬਣਿਆ ਸੀ ਤਕਰੀਬਨ ਜਿਹੜੇ ਹੈਗੇ ਸਾਢੇ 7 ਕਰੋੜ ਦੇ ਜਿਹੜੀ ਹੈਗੀਆਂ ਇਹ ਟੈਂਕੀਆਂ ਵੰਡੀਆਂ ਜਿਹਦੇ ਵਿੱਚ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਇਹ ਟੈਂਕੀਆਂ ਗਈਆਂ ਅ ਜੇ ਕਪੂਰਥਲਾ ਕੋ 13 ਟੰਕੀਆਂ ਜਿਹੜੀਆਂ ਹੈ ਸultanpur ਦੇ ਵਿੱਚ ਕਪੂਰਥਲੇ ਦੇ ਵਿੱਚ ਜਲੰਧਰ ਦੇ ਵਿੱਚ ਕਾਫੀ ਟੰਕੇ ਦਿੱਤੀਆਂ ਤਾਂ ਕਿ ਜਿਹੜੇ ਖਾਸ ਕਰਕੇ ਜਿਹੜੇ ਐਸਸੀ ਪਰਿਵਾਰ ਆ ਉਥੇ ਜਿੱਥੇ ਲੋੜ ਆ ਉਥੇ ਵੀ ਅਸੀਂ ਜਿਹੜੀਆਂ ਹੈਗੇ ਕੋਸ਼ਿਸ਼ ਕੀਤੀ ਟੰਕੇ ਦਿੱਤੇ ਕਿਉਂਕਿ ਹਰ ਜਦੋਂ ਪਲਾਂਟੇਸ਼ਨ ਦਾ ਅਸੀਂ ਬੂਟਿਆਂ ਦਾ ਕਿੰਨੇ ਹਰ ਕੋਈ ਚਾਹੁੰਦਾ ਕਿ ਬਾਬਾ ਜੀ ਸਾਨੂੰ ਪਾਣੀ ਦੀ ਪਾਉਣ ਵਾਸਤੇ ਟੈਂਕੀ ਦਿਓ ਫਿਰ ਉਹ ਟੈਂਕੀਆਂ ਜਿਹੜੀਆਂ ਹੈਗੀਆਂ ਕਾਫੀ ਅ ਪੰਡਾਂ ਦੇ ਵਿੱਚ ਗਈਆਂ ਤੇ ਬਹੁਤ ਵਧੀਆ ਟੈਂਕੀਆਂ ਸਾਰੀਆਂ ਸ਼ਟੇਲ ਦੀਆਂ ਬਿਲਕੁਲ ਅ ਇੱਕ ਨੰਬਰ ਜਿਹੜਾ ਹੈਗਾ ਉਹ ਕੰਮ ਜਿੱਥੇ ਆਪਣੇ ਨੈਸ਼ਨਲਏ ਕੰਪਨੀ ਦੇ ਜਿਹੜੇ ਹੈਗੇ ਆ ਉਹ ਟੈਂਕਰ ਬਣਦੇ ਆ ਉਸੇ ਕੰਪਨੀ ਦੇ ਕੋਲੇ ਜਿਹੜੇ ਹੈਗੇ ਆ ਬਣਵਾਏ ਜਾਂਦੇ ਤਾਂ ਕਿ ਪੂਰੀ ਵਧੀਆ ਕੁਆਲਿਟੀ ਹੋਵੇ ਤੇ ਲੰਬੇ ਸਮੇਂ ਤੱਕ ਰਹੇ ਜਿਹੜੇ ਟੈਂਕਰ ਸੇਵਾ ਕਰ ਸਕਣ ਬਾਬੇ ਪੰਜਾਬ ਭਰ ਚ ਹੁਣ ਤੱਕ ਕਿੰਨਿਆ ਕੋ ਟੰਕੇ ਜਿਹੜੇ ਸੰਸਨ ਦੇ ਵਿੱਚ ਵੀ ਕਰਤੀਗੇ ਪੰਜਾਬ तकरीबन 215 ਟੰਕੀਆਂ 215 ਟੰਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਪਿੰਡਾਂ ਨੂੰ ਹਰਤੂਆ ਇਲਾਕਿਆਂ ਨੂੰ ਇਹ ਟੰਕੇ ਖਾਸ ਕਰਕੇ ਜਿਹੜਾ ਹੜ ਪ੍ਰਭਾਵਤ ਵਹੀਂ ਕੰਡੇ ਆ ਇਹਨਾਂ ਸਾਰਿਆਂ ਨੂੰ ਜਿਹੜੀਆਂ ਹੈਗੀਆਂ ਵੱਧ ਪਿੰਡੀਆਂ ਚ ਤਾਂ ਜਿੱਥੇ-ਜਿੱਥੇ ਵੀ ਇਹੋ ਜੀ ਆਫ ਹੋ ਜਾਂਦੀ ਹੈ ਤੇ ਫਿਰ ਪਾਣੀ ਆ ਜਾਂਦਾ ਫਿਰ ਪਿੰਡਾਂ ਵਿੱਚ ਪਾਣੀ ਗਰ ਜਾਂਦਾ ਜਿੱਕਰ ਪਾਣੀ ਇੰਕੀ ਹੋਵੇ ਤਾਂ ਇੱਕ ਦੂਸਰੇ ਪਿੰਡ ਤੋਂ ਵੀ ਅਸੀਂ ਲਿਆ ਕੇ ਵੰਡ ਸਕਦੇ ਹਾਂ 14 ਜ਼ਿਲ੍ਹਿਆਂ ਨੂੰ ਕਿੰਨੀਆਂ ਟੈਂਕੀਆਂ ਦੇਤੀਆਂ ਇਹ 215 ਟੈਂਕੀਆਂ ਕੁੱਲ ਆ 25ਵੀਂ ਭਰੇ ਗਣ ਤੇ 25 ਟੈਂਕੀਆਂ ਸੀ ਇਸ ਜਿਹੜੇ ਹੈਗੇ ਸਾਲ ਦੇ ਵਿੱਚ ਦੇ ਰਹੇ ਮੇਰਾ ਨਾਮ ਸੁਮਿੰਦਰ ਸਿੰਘ ਸੰਧੂ ਪਿੰਡ ਆਲਿਕਲਾ ਸਰਪੰਚ ਆਲਿਕਲਾ ਦੇ ਬਾਬਾ ਜੀ ਉਹਨਾਂ ਨੇ ਹੋਰ ਵੀ ਬਹੁਤ ਜ਼ਿਆਦੀ ਕਿਰਪਾ ਸਾਡੇ ਹੜਾਂ ਤੇ ਬੰਨਾਂ ਤੇ ਮਸ਼ੀਨਰੀ ਹਰ ਕਿਸਮ ਨਾਲ ਪਹਿਲੀਆਂ ਕਰਾ ਕੇ ਦੇਣ ਵਾਲੀ ਉਸ ਸ਼ਹਿਰ ਦੇ ਹਿਸਾਬੋਂ ਤਾਂ ਸਭ ਤੋਂ ਵੱਡੀ ਜ਼ਰੂਰਤ ਸੀ ਸਾਡੀ ਖਾਸ ਕਰਕੇ ਜਦੋਂ ਆਲੀ ਮੰਡੀ ਰੀ ਕੱਚੇ ਰਸਤੇ ਆ। ਉੱਥੇ ਬੂਟੇ ਲਾਉਣੇ ਜਾਂ ਕੱਚੇ ਰਸਤਿਆਂ ਦੇ ਪਾਣੀ ਟੰਕੜੋਂ ਮੈਂ ਪਿੰਦਾ ਮਿਲਿਆਂ ਤੇ ਹਰ ਜਗ੍ਹਾ ਲੋਟ ਪੈਂਦੀ ਸੀ ਬੜੀ ਸਾਡੀ ਡਿਮਾਂਡ ਸੀ। ਉਹਦੇ ਵਿੱਚ ਸਾਨੂੰ ਫਿਰ ਵਿੱਚ ਆਲੀ ਕਲਾ ਨੂੰ ਤੇ ਹੋਰ ਅੱਜ 25 ਟੈਂਕੀਆਂ ਦੀ ਬਾਬਾ ਜੀ ਨਿਵੰਡ ਕੀਤੀ ਆ। ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਖੁਸ਼ ਹੋ ਕਿ ਬੜੀ ਵੱਡੀ ਡਿਮਾਂਡ ਸੀ ਸਾਡੇ ਲੱਗਦੀ। ਇਹ ਲੋ ਵੀ ਮੈਂਬਰ ਪਾਰਲੀਮੈਂਟ ਰਹੇ ਨੇ ਕਿਵੇਂ ਦਾ ਯੋਗਦਾਨ ਉਹਨਾਂ ਦਾ ਰਿਹਾ ਹੈ ਲੋਕਾਂ ਦਾ। ਚਲੋ ਜੀ ਮੈੜਾ ਤਾਂ ਨਹੀਂ ਕਹਿ ਸਕਦੇ ਕਿਸੇ ਨੂੰ ਸਾਰੇ ਜਿੱਦਾਂ ਦਾ ਕਿਸੇ ਨੂੰ ਆਪਣੇ ਅਕਲ ਬਖਸ਼ੀਆ ਹਿੰਮਤ ਬਖਸ਼ੀਆ ਪਰ ਜਿਹੜੀ ਮਾਹਪੁਰ 사ਦੀ ਗੱਲ ਹੈ ਨਾ ਉਹ ਤਾਂ ਨੀਨਾ ਕੋਈ ਕੋਈ ਕਰ ਸਕਦਾ ਨਾ ਕੀਤੀ ਆ ਕੱਲੇ ਟੈਂਕੀਆਂ ਦੀ ਨਹੀਂ ਕੱਲੇ ਕਿਸੇ ਕਿਸਮ ਦੀ ਨਹੀਂ ਹੁਣ ਤੇ ਜਦੋਂ ਮਾਹਪੁਰ ਹਲ ਸਭਾ ਮੈਂਬਰ ਬਣ ਗਏ ਜਦੋਂ ਨਹੀਂ ਵੀ ਸੀ ਸਾਡੇ ਤੋਂ ਵੋਟਾਂ ਮੇਂ ਮਨ ਦੇ ਵਿੱਚ ਵਹੀਂ ਖਲਾਈ ਵਹੀਂ ਖਾਲ ਕੇ ਸਾਡੇ ਇਲਾਕੇ ਦੀ ਸੇਮ ਕੱਢੀ ਰਸਤੇ ਬਣਾਏ ਜਿੱਥੇ ਅਸੀਂ ਸਾਈਕਲ ਤੇ ਨਹੀਂ ਜਾ ਸਕਦੇ ਉੱਥੇ ਸਾਡੀਆਂ ਗੱਡੀਆਂ ਟੱਕਟ ਜਾਣ ਲੱਗ ਪਈ ਬੰਦ ਬੱਜਾ ਜਿਹੜਾ ਹੁਣ ਬੰਦ ਟੁੱਟਾ 2023 ਤੇ 24 ਚ ਆ 25 ਚ ਇਹ ਬੰਨ ਦੀ ਬੱਡੀ ਸਾਨੂੰ ਬਹੁਤ ਸਹੂਲਤ ਹੀ ਇਹ 20 ਕਿਲੋਮੀਟਰ ਜਿਹੜਾ ਬੰਨ ਹੈ ਨਾ ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਉਹਨਾਂ ਦੇ ਦੇਣ ਆ ਇਹਨਾਂ ਨੇ ਸਾਨੂੰ ਕਮੈਨਾ ਮਸ਼ੀਨਾਂ ਪਾਉਣ ਲੈਣ ਦਿੱਤੀਆਂ ਸਾਥ ਦਿੱਤਾ ਡੀਜ਼ਲ ਮੋਈਆ ਕਰਾਇਆ ਕੋਈ ਸੰਗਤ ਨੇ ਸਾਥ ਦੇ ਕੇ ਉਹ ਬੰਨ ਸਾਰੇ ਜਿਹੜੇ ਬੱਝਿਆ ਨਾ ਇਹਨਾਂ ਦੀ ਰਹਿਨਮਾਈ ਹੇਠ ਬੱਝੇ ਮੇਰਾ ਰਾਗਰ ਮੇਲ ਸਿੰਘ ਆ ਜੀ ਪਿੰਡ ਤਰਪਾ ਗਾ ਪਾਦਾ ਸੁਲਤਾਨਪੁਰ ਲੋਧੀ ਦੇ ਵਸਨੀਕ ਆ ਜੀ ਅਸੀਂ ਸਾਡੇ ਵੱਲੋਂ ਬਾਬਾ ਜੀ ਵੱਲੋਂ ਬਲੀਰ ਸਿੰਘ ਸੀਚੇਵਾਲ ਜੀ ਰਾਸਵਾ ਮੈਂਬਰ ਵੱਲੋਂ ਸਾਨੂੰ ਜਿਹੜੀ ਟੈਂਕੀ ਆ ਪਾਣੀ ਵਾਹ ਦਿੱਤੀ ਗਈ ਆ ਲੋੜ ਸੀ ਸਾਨੂੰ ਉਹ ਜੀ ਫਲ ਬੂਟੇ ਜਿਹੜੇ ਲਾਇਦੇ ਸੀਗੇ ਉਹਨਾਂ ਨੂੰ ਪਾਣੀ ਖਾਣੇ ਉਹ ਸੁੱਕ ਜਾਂਦੇ ਸੀ ਤੇ ਜਿਸ ਕਰਕੇ ਬਾਬਾ ਜੀ ਦੀ ਬਹੁਤ ਬਖਾਰ ਕਿਰਪਾ ਹੋਈ ਆ ਰਸਵਾ ਮੈਂਬਰ ਦੀ ਇਹਨਾਂ 25 ਟੈਂਕੀਆਂ ਸਾਡੇ ਵਾਕ ਵਾਕ ਪਿੰਡਾਂ ਨੂੰ ਦਿੱਤੀਆਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ